ਦੇਖੋ, ਬੜੀ ਖੁਸ਼ੀ ਦੀ ਗੱਲ ਆ, ਸਾਡਾ ਸਮੁੱਚਾ ਨਗਰ, ਸਮੁੱਚਾ ਹਲਕਾ ਪੈਲ, ਸਮੁੱਚਾ ਜੰਡਾਲੀ ਨਗਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਨਹੀਂ ਤਾਂ ਸਾਡੇ ਹਲਕੇ ਪੈਲ ਦੇ ਵਿੱਚ ਸਭ ਤੋਂ ਵੱਧ ਨਹਿਰਾਂ ਦਾ ਜਾਲ ਆ, ਜ਼ਮੀਨਾਂ ਅਕਵਾਇਰ ਹੋਈਆਂ ਸਾਡੀਆਂ, ਪਰ ਅਸੀਂ ਸਿਰਫ ਪਾਣੀ ਨੂੰ ਜਾਂਦੇ ਨੂੰ ਦੇਖਦੇ ਸੀ, ਕਦੇ ਪਾਣੀ ਖੇਤਾਂ ਨੂੰ ਲੱਗਦਾ ਨਹੀਂ ਸੀ ਦੇਖਿਆ। ਅੱਜ ਤੱਕ ਤੁਸੀਂ ਆਜ਼ਾਦੀ ਨੂੰ 70 ਸਾਲ ਹੋ ਗਏ, ਸਾਡੇ ਇਹਨਾਂ ਪਿੰਡਾਂ ਦੇ ਕਦੇ ਸੋਚਿਆ ਹੀ ਨਹੀਂ ਸੀ ਕਿ ਅਸੀਂ ਨਹਿਰ ਦੇ ਵਿੱਚੋਂ ਪਾਣੀ ਲੈ ਲਾਂਗੇ। ਨਹਿਰ ਦੇ ਵਿੱਚੋਂ ਜੇ ਅਸੀਂ ਗਲਾਸ ਵੀ ਭਰ ਕੇ ਪੀ ਲੈਂਦੇ ਸੀ ਨਾ, ਤਾਂ ਉਹਦੇ ਲਈ ਵੀ ਪਰਚਾ ਹੋ ਜਾਂਦਾ ਸੀ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਅਕਾਲੀ ਦਲ ਦੀ ਆਈ, ਕਾਂਗਰਸ ਦੀ ਆਈ, ਇਹਨਾਂ ਨੇ ਨਾਅਰੇ ਬਹੁਤ ਮਾਰੇ ਕਿ ਸਾਡਾ ਪਾਣੀ ਸਾਡਾ ਹੱਕ, ਬਹੁਤ ਨਾਅਰੇ ਮਾਰੇ ਕਿ ਪਾਣੀ ਦੀ ਬੂੰਦ ਨਹੀਂ ਜਾਣ ਦਿਆਂਗੇ, ਪਰ ਜਿਹੜਾ ਸਾਡਾ ਹੱਕ ਬਣਦਾ ਸੀ ਪਾਣੀ ਦਾ, ਉਸ ਪਾਣੀ ਦੇ ਹੱਕ ਵਿੱਚੋਂ ਅਸੀਂ ਸਿਰਫ 20% ਜਿਹੜਾ ਪਾਣੀ ਆ ਉਹ ਅਸੀਂ ਵਰਤੋਂ ਕਰਦੇ ਸੀ ਸਿੰਚਾਈ ਦੇ ਲਈ। ਬਾਕੀ ਦਾ ਜਿਹੜਾ 80% ਪਾਣੀ ਆ ਉਹ ਹੋਰ ਸੂਬਿਆਂ ਨੂੰ ਜਾਂਦਾ ਸੀ। ਪਰ ਅਸੀਂ ਨਾਅਰੇ ਮਾਰਦੇ ਸੀ, ਲੋਕਾਂ ਨੂੰ ਕਹਿੰਦੇ ਸੀ, ਪਰ ਕਰਦੇ ਕੁਝ ਵੀ ਨਹੀਂ ਸੀ। ਪਿਛਲੇ ਸਾਲਾਂ ਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ ਕਿ ਸਿਰਫ 20% ਪਾਣੀ ਜਿਹੜਾ ਉਹ ਖੇਤਾਂ ਨੂੰ ਲੱਗਦਾ ਸੀ। ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੂਏ ਕੱਢੇ ਨੇ, ਨਹਿਰਾਂ ਕੱਢੀਆਂ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਮੋਘੇ ਲਾਏ ਨੇ, ਔਰ ਜਿਹੜੇ ਜਿੱਥੇ ਪਾਣੀ ਕਦੇ ਦੇਖਿਆ ਨਹੀਂ ਸੀ ਲੋਕਾਂ ਨੇ, ਅੱਜ ਤੋਂ ਕਹਿੰਦੇ 50-60 ਸਾਲ ਪਹਿਲਾਂ ਕੋਈ ਸੂਆ ਚੱਲਦਾ ਹੁੰਦਾ ਸੀ, ਉਹ ਸੂਏ ਮੁੜ ਸੁਰਜੀਤ ਕੀਤੇ ਨੇ। ਆਹ ਤਾਂ ਇੱਕ ਨਿਵੇਕਲੀ ਗੱਲ ਕੀਤੀ ਕਿ ਨਹਿਰ ਦੇ ਵਿੱਚੋਂ ਇੱਕ ਸਾਨੂੰ ਪੁਆਇੰਟ ਦੇ ਕੇ ਸਾਡੇ ਤਕਰੀਬਨ 700-800 ਏਕੜ ਜਿਹੜੀ ਜ਼ਮੀਨ ਆ ਉਹਦੇ ਲਈ ਇੱਕ ਮੋਘਾ ਲਾਇਆ ਗਿਆ। ਮੈਂ ਸਮੁੱਚੇ ਸਾਡੇ ਹਲਕੇ ਪੈਲ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਡੇ ਮੰਤਰੀ ਬਰਿੰਦਰ ਗੋਇਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਸਾਡਾ ਭਵਿੱਖ ਬਚਾਉਣ ਤੇ ਲੱਗੇ ਆ, ਸਾਡੇ ਬੱਚੇ ਬਚਾਉਣ ਤੇ ਲੱਗੇ ਆ। ਕਿਉਂਕਿ ਜੇ ਕਹਿੰਦੇ ਜੇ ਮੁੱਕ ਗਿਆ ਪਾਣੀ ਤਾਂ ਖਤਮ ਕਹਾਣੀ। ਅਸੀਂ ਇਸ ਪਾਣੀ ਨੂੰ ਬਚਾ ਕੇ ਰੱਖਣਾ, ਜਿਹੜਾ ਥੱਲਿਓਂ ਇਨਟੇਕ ਆ, ਧਰਤੀ ਹੇਠਲਾ ਪਾਣੀ ਆ, ਇਹਨੂੰ ਅਸੀਂ ਬਚਾਉਣਾ। ਇਹ ਜਿਹੜਾ ਨਹਿਰੀ ਪਾਣੀ ਆ, ਇਹਦੇ ਵਿੱਚ ਤੱਤ ਵੀ ਭਰਪੂਰ ਹੁੰਦੇ ਆ, ਸਾਡੀ ਜਿਹੜੀ ਜ਼ਮੀਨਾਂ ਦੀ ਉਪਜਾਊ ਸ਼ਕਤੀ ਵੀ ਵੱਧਦੀ ਆ। ਇਸ ਲਈ ਅਸੀਂ ਇੱਕ ਵਾਰ ਫੇਰ ਜਿਹੜਾ ਇਹ ਸਾਡੇ 700-800 ਏਕੜ ਜ਼ਮੀਨ ਦੇ ਲਈ ਸਿੰਚਾਈ ਦੇ ਲਈ ਮੋਘਾ ਲੱਗਿਆ, ਇਹਦੇ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੁੱਚੇ ਨਗਰ ਵੱਲੋਂ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਕਿਹੜੇ ਪਿੰਡ ਦੇ ਵਿੱਚ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ?
ਇਹ ਜੰਡਾਲੀ ਨਗਰ ਦੇ ਵਿੱਚ ਪ੍ਰੋਜੈਕਟ ਸ਼ੁਰੂ ਹੋਇਆ ਤੇ ਇਹਦੇ ਲਈ ਸਪੈਸ਼ਲ ਮੁੱਖ ਮੰਤਰੀ ਸਾਹਿਬ ਨੇ ਆਪ ਇੰਟਰਸਟ ਲੈ ਕੇ ਇਹ ਜਿਹੜਾ ਮੋਘਾ ਸੀ ਇਹ ਇੱਥੇ ਲਗਵਾਇਆ ਤੇ ਸਾਡੇ ਜੰਡਾਲੀ ਨਗਰ ਦੇ ਕਾਫੀ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ, ਅੱਗੇ ਆ ਗਿਆ ਜਰਗੜੀ ਪਿੰਡ, ਇਹ ਮੈਨੂੰ ਲੱਗਦਾ ਅੱਗੇ ਜਰਗ ਤੱਕ ਇਹ ਸਾਡੇ ਜਿਹੜਾ ਪਾਣੀ ਆ ਇਹ ਜਾਊਗਾ। ਜਿਹੜੇ ਜਿਹੜੇ ਵੀ ਆਲੇ ਦੁਆਲੇ ਦੇ ਖੇਤਾਂ ਵਾਲੇ ਇਹ ਨਹਿਰੀ ਪਾਣੀ ਲੈਣਾ ਚਾਹੁੰਦੇ ਆ, ਉਹ ਜ਼ਰੂਰ ਸੰਪਰਕ ਕਰਨ, ਉਹਨਾਂ ਨੂੰ ਨਹਿਰੀ ਪਾਣੀ ਮਿਲੂਗਾ।
ਚੰਗਾ ਹੋਊਗਾ ਜੇ ਅਸੀਂ ਆਪਣੀਆਂ ਮੋਟਰਾਂ ਨੂੰ ਬੰਦ ਰੱਖੀਏ ਤੇ ਜਿਹੜਾ ਨਹਿਰੀ ਪਾਣੀ ਹੈ ਇਹਦੀ ਸੁਚੱਜੀ ਵਰਤੋਂ ਕਰੀਏ, ਤਾਂ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੇ ਆਉਣ ਵਾਲੇ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਸੇਫ ਕਰ ਸਕੀਏ।